ਅੱਜ ਦੀ ਇਸ ਵੀਡੀਓ ਵਿੱਚ ਤੁਹਾਡੇ ਲਈ ਤਿੰਨ ਟਰਿੱਕ ਲੈ ਕੇ ਆਏ ਹਾਂ। ਸਭ ਤੋਂ ਪਹਿਲੀ ਟਰਿੱਕ ਹੈ ਕਿ ਭਿੰਡੀ ਨੂੰ ਕਿਸ ਤਰ੍ਹਾਂ ਸਵਾਦਿਸ਼ਟ ਤੇ ਇੱਕਦਮ ਕੁਰਕਰੀ ਭਿੰਡੀ ਬਣਾਈਏ, ਤਾਂ ਜੋ ਇਸ ਵਿੱਚ ਜਰਾ ਜਿੰਨੀ ਵੀ ਲੇਸ ਨਾ ਰਵੇ। ਇਸ ਦੇ ਲਈ ਤੁਸੀਂ ਜਦ ਭਿੰਡੀ ਹੋ ਜਾਏਗੀ ਤਿਆਰ, ਮਤਲਬ ਅੱਧ ਕੁ ਤੱਕ ਹੋ ਜਾਏਗੀ, ਕੱਚੀ ਭੁੰਨੀ ਜਿਹੀ ਜਿਵੇਂ ਹੋ ਜਾਏਗੀ, ਉਸ ਦੇ ਵਿੱਚ ਤੁਸੀਂ ਕੀ ਕਰਨਾ ਕਿ 1 ਚਮਚ ਦੇ ਕਰੀਬ ਪਾ ਦੇਣਾ ਵੇਸਣ। ਬਸ ਐ ਹਲਕਾ ਜਿਹਾ ਸਾਰੇ ਚਾਰ ਚੁਫੇਰੇ ਉਸ 'ਤੇ ਫੈਲਾ ਦੇਣਾ ਤੇ ਫਿਰ ਚਮਚ ਜਿਹੇ ਦੇ ਨਾਲ ਉਸ ਨੂੰ ਹਿਲਾ ਦੇਣਾ ਹੈ। ਜਦ ਚੰਗੀ ਤਰ੍ਹਾਂ ਵੇਸਣ ਮਿਕਸ ਹੋ ਜਾਏਗਾ, 5 ਤੋਂ 10 ਮਿੰਟ ਹੋਰ ਇਸ ਨੂੰ ਸੇਕ ਲਵਾ ਦਿਓ, ਤਾਂ ਜੋ ਜਿਹੜੀ ਥੋੜ੍ਹੀ ਬਹੁਤੀ ਲੇਸ ਆ ਉਹ ਵੇਸਣ ਦੇ ਵਿੱਚ ਸਮਾ ਜਾਵੇ। ਦੇਖੋ ਦੋਸਤੋ, ਜਿਹੜੇ ਇਸ ਵਿੱਚ ਚਿਪਚਿਪਾਪਨ ਸੀਗਾ, ਲੇਸ ਸੀਗੀ, ਉਹ ਸਾਰੀ ਹੀ ਮਰ ਗਈ ਹੈ। ਬਸ ਇਸ ਨੂੰ 5 ਤੋਂ 7 ਮਿੰਟ ਹੋਰ ਸੇਕ ਲਵਾਉਣ ਤੋਂ ਬਾਅਦ ਗੈਸ ਕਰ ਦਿਓ ਬੰਦ ਤੇ ਸਵਾਦਿਸ਼ਟ ਭਿੰਡੀ ਹੋ ਗਈ ਹੈ ਤਿਆਰ। ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। ਹੁਣ ਦੋਸਤੋ, ਤੁਹਾਨੂੰ ਦੂਜੀ ਟਰਿੱਕ ਬਾਰੇ ਦੱਸਦੇ। ਇਸ ਦੇ ਲਈ ਤੁਸੀਂ ਕੀ ਕਰਨਾ ਹੈ, ਕੋਈ ਕੜਾਹੀ ਜਾਂ ਤਵਾ ਲੈ ਲੈਣਾ ਹੈ। ਉਸ ਦੇ ਉੱਪਰ ਪਾਉਣੇ 2 ਚਮਚ ਨਮਕ ਦੇ ਤੇ 1 ਚਮਚ ਪਾ ਦੇਣਾ ਚਾਹ ਪੱਤੀ ਦਾ। ਜਦ ਇਹ ਹਲਕਾ ਜਿਹਾ ਗਰਮ ਹੋ ਜਾਵਣ ਦੋਵੇਂ ਚੀਜ਼ਾਂ, ਤੇ ਇਸ ਦੇ ਵਿੱਚ ਪਾ ਦੇਣਾ ਗਲਾਸ ਇੱਕ ਜਾਂ ਡੇਢ ਗਲਾਸ ਦੇ ਕਰੀਬ ਪਾਣੀ ਤੇ ਇਸ ਨੂੰ 10 ਤੋਂ 15 ਮਿੰਟ ਹੋਰ ਸੇਕ ਲਵਾਉਣਾ ਹੈ। ਉਸ ਤੋਂ ਬਾਅਦ ਤੁਸੀਂ ਪੋਣੀ ਦੇ ਨਾਲ ਪੁਣ ਲਓ, ਤਾਂ ਜੋ ਚਾਹ ਪੱਤੀ ਬਾਹਰ ਨਿਕਲ ਜਾਵੇ। ਹੁਣ ਇਸ ਦੀ ਕੀ ਵਰਤੋਂ ਆ, ਇਹ ਤੁਹਾਨੂੰ ਦੱਸਦੇ ਹਾਂ। ਇਹ ਦੋਸਤੋ, ਭਾਂਡਿਆਂ ਨੂੰ, ਕੱਚ ਦੇ ਭਾਂਡੇ ਖਾਸ ਕਰਕੇ ਬਹੁਤ ਸੋਹਣੇ ਸਾਫ਼ ਕਰਦਾ। ਆਪਾਂ ਜਿਵੇਂ ਕੱਚ ਦੇ ਭਾਂਡੇ ਸਾਫ਼ ਕਰਦੇ ਤਾਂ ਉਹਨਾਂ ਉੱਪਰ ਹਲਕੇ ਹਲਕੇ ਜਿਹੇ ਦਾਗ ਲੱਗੇ ਹੀ ਰਹਿ ਜਾਂਦੇ ਨੇ, ਜਿੰਨਾ ਮਰਜ਼ੀ ਸਾਫ਼ ਕਰ ਲਓ। ਇਸ ਦੇ ਲਈ ਤੁਸੀਂ ਵਿੱਚ ਥੋੜ੍ਹਾ ਜਿਹਾ ਜਿਹੜਾ ਆਪਾਂ ਬਣਾਇਆ ਹੋਇਆ ਘੋਲ, ਇਹ ਪਾ ਕੇ ਤੇ ਹਲਕਾ ਜਿਹਾ ਚਾਰ ਚੁਫੇਰੇ ਘੁਮਾ ਦੇਣਾ ਤੇ ਉਸ ਤੋਂ ਬਾਅਦ ਸਾਫ਼ ਪਾਣੀ ਨਾਲ ਧੋ ਕੇ ਇਸ ਨੂੰ ਸੁਕਾ ਲੈਣਾ ਹੈ। ਦੇਖੋਗੇ ਦੋਸਤੋ ਤੁਸੀਂ, ਇਸ ਦੇ ਉੱਪਰ ਇੱਕ ਵੀ ਦਾਗ ਨਹੀਂ ਰਹੇਗਾ, ਇੱਕਦਮ ਇਹ ਚਮਕ ਜਿਹੀ ਆ ਜਾਏਗੀ ਇਹਨਾਂ ਭਾਂਡਿਆਂ ਦੇ ਵਿੱਚ। ਵੀਡੀਓ ਕਿਵੇਂ ਦੀ ਲੱਗੀ, ਇਹ ਵੀ ਕਮੈਂਟ ਕਰਕੇ ਜ਼ਰੂਰ ਦੱਸੋ। ਹੁਣ ਤੀਜੀ ਟਰਿੱਕ ਬਾਰੇ ਕਰਦੇ ਹਾਂ ਗੱਲ। ਇਸ ਦੇ ਵਿੱਚ ਤਾਂ ਆਪਾਂ ਸੁੱਕੇ ਨਾਰੀਅਲ ਨੂੰ ਕੱਟਣ ਵਿੱਚ ਬਹੁਤ ਹੀ ਮੁਸ਼ਕਲ ਹੋ ਜਾਂਦੀ। ਇਸ ਦੇ ਲਈ ਤੁਸੀਂ ਕੀ ਕਰਨਾ ਕਿ ਜਦ ਵੀ ਆਪਾਂ ਕੱਟਣਾ, ਇਸ ਨੂੰ ਫਰਿੱਜ ਦੇ ਵਿੱਚ 15 ਤੋਂ 20 ਮਿੰਟ ਜ਼ਰੂਰ ਰੱਖੋ, ਹੋ ਸਕੇ ਤਾਂ ਅੱਧਾ ਘੰਟਾ ਰੱਖੋ। ਜਦ ਅੱਧੇ ਘੰਟੇ ਬਾਅਦ ਇਸ ਨੂੰ ਕੱਢੋਗੇ, ਦੇਖੋ ਕਿੰਨਾ ਆਸਾਨੀ ਨਾਲ ਇਸ ਦੇ ਉੱਪਰੋਂ ਉੱਪਰੋਂ ਆਪਾਂ ਕੱਟੀ ਜਾਵਾਂਗੇ ਤੇ ਛਿਲਕੇ ਲਹਿ ਰਹੇ ਨੇ। ਇਸ ਤਰ੍ਹਾਂ ਨਾ ਹੀ ਜ਼ਿਆਦਾ ਜ਼ੋਰ ਲੱਗਦਾ, ਬਹੁਤ ਹੀ ਆਸਾਨ ਜਿਹੇ ਤਰੀਕੇ ਨਾਲ ਇਹ ਕੱਟਿਆ ਜਾਂਦਾ ਹੈ। ਦੋਸਤੋ, ਤੁਹਾਨੂੰ ਇਹਨਾਂ ਤਿੰਨਾਂ ਟਰਿੱਕ ਵਿੱਚੋਂ ਸਭ ਤੋਂ ਵਧੀਆ ਟਰਿੱਕ ਕਿਹੜੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।